ਮੇਰਾ ਨਾਮ ਜੀ ਮਨਪ੍ਰੀਤ ਸਿੰਘ ਗਰੇਵਾਲ ਆ, ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ, ਪੀ ਏ ਯੂ ਕਿਸਾਨ ਕਲੱਬ ਦਾ ਪ੍ਰੈਜ਼ੀਡੈਂਟ ਹਾਂ। ਮੈਂ ਖੇਤੀ ਦਾ ਕੰਮ ਹੀ ਕਰਦਾ, ਖਾਸ ਕਰ ਆਰਗੈਨਿਕ ਫਾਰਮਿੰਗ ਹੋ ਗਈ ਤੇ ਨਵੀਂ ਨਵੀਆਂ ਟੈਕਨੀਕਾਂ ਦੇ ਉੱਤੇ ਕੰਮ ਕਰਦਾ। ਇਸ ਤੋਂ ਇਲਾਵਾ ਐਗਰੋਫੋਰੈਸਟਰੀ ਦਾ ਹੋ ਗਿਆ, ਕਾਫੀ ਰਲਵੀਂ ਖੇਤੀ।
ਹਾਂਜੀ, ਜਿਵੇਂ S R I ਸਾਡੇ ਲਈ ਬਿਲਕੁਲ ਹੀ ਨਵੀਂ ਤਕਨੀਕ ਹੈ, ਤੁਸੀਂ ਇਹਦੇ ਬਾਰੇ ਸਾਨੂੰ ਕਿਵੇਂ ਦੱਸਣਾ ਚਾਹੋਗੇ ਕਿ ਅਸੀਂ ਇਸ ਚੀਜ਼ ਨੂੰ ਅਪਣਾ ਸਕੀਏ?
ਦੇਖੋ, S R I the technique ਹੈਗੀ ਆ, ਇਹ ਨਵੀਂ ਆਪਾਂ ਨੂੰ ਲੱਗਦੀ ਹੈਗੀ ਆ, ਪਰ ਇਹ ਉੱਨੀ ਸੌ ਵੀਹ ਦੇ ਵਿੱਚ ਸ਼ੁਰੂ ਹੋਈ ਸੀਗੀ। ਤੇ ਇਹਦੇ ਵਿੱਚ ਮੇਨ ਮਕਸਦ ਕੀ ਸੀਗਾ ਵੀ ਘੱਟ ਬੀਜ ਦੇ ਵਿੱਚ ਜੜ੍ਹਾਂ ਦਾ ਵਾਧਾ ਕਰਨਾ, ਜਿਹਨੂੰ ਜਿਹਦਾ ਨਾਮ ਵੀ ਹੈਗਾ S R I ਦਾ ਮਤਲਬ ਹੈਗਾ, ਜਾਂ ਕੁਛ ਇਹਨੂੰ ਆਪਾਂ ਸ਼ਰੀ ਵਿਧੀ ਕਹਿ ਦਿੰਦੇ ਹੁੰਦੇ ਆ, ਸਿਸਟਮ ਆਫ ਰੂਟ ਇੰਟੈਂਸੀਫਿਕੇਸ਼ਨ। ਤੇ ਇਹਦੇ ਵਿੱਚ ਕੀ ਆ ਵੀ ਆਪਾਂ ਖਰਚੇ ਘਟਾਉਣੇ ਹੈਗੇ ਆਪਣੇ ਤੇ ਝਾੜ ਵਧਾਉਣਾ ਹੈਗਾ। ਉਹ ਟੈਕਨੀਕ ਇਹ ਸ਼ੁਰੂ ਹੋਈ ਸੀਗੀ। ਇਹ ਹੁਣ ਕਈ ਸਟੇਟਾਂ ਦੇ ਵਿੱਚ ਕੋਈ ਐਨ ਜੀ ਓਜ਼ ਬਹੁਤ ਚਲਾ ਰਹੀਆਂ ਹੈਗੀਆਂ। ਬਿਹਾਰ ਦੇ ਵਿੱਚ ਇਹਦੇ ਵਿੱਚ ਕਾਫੀ ਕੰਮ ਹੋਇਆ, ਕੋਈ ਸਾਊਥ ਦੀ ਯੂਨੀਵਰਸਿਟੀ ਹੈਗੀਆਂ ਉਹ ਕਰਦੀਆਂ ਨੇ। ਤੇ ਇਹਦੇ ਵਿੱਚ ਯੂ ਐਸ ਦੀ ਕਾਰਨਲ ਯੂਨੀਵਰਸਿਟੀ ਨੇ ਵੀ ਆਪਣਾ ਰਿਸਰਚ ਪੇਪਰ ਰੱਖੇ ਹੋਏ ਨੇ, ਜਿਹਦੇ ਵਿੱਚ ਦੱਸਿਆ ਹੈ ਵੀ ਕਿਵੇਂ ਇਹਦੇ ਵਿੱਚ ਬਹੁਤ ਜ਼ਿਆਦਾ ਝਾੜ ਵੱਧਦਾ ਤੇ ਆਪਣੇ ਖਰਚੇ ਬਹੁਤ ਘੱਟਦੇ। ਸੋ ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਵੀ ਸੀਡ ਰੇਟ ਜਿਹੜਾ ਹੈਗਾ, ਬੀਜ ਦੀ ਮਾਤਰਾ ਬਹੁਤ ਘੱਟ ਜਾਂਦੀ ਆ। ਦੂਸਰੀ ਗੱਲ, ਖਾਦਾਂ ਦੀ ਲੋੜ ਬਹੁਤ ਘੱਟ ਜਾਂਦੀ ਹੈ, ਚਾਹੇ ਤੁਸੀਂ ਆਰਗੈਨਿਕ ਦੇ ਵਿੱਚ ਕਰ ਰਹੇ ਹੋ, ਚਾਹੇ ਤੁਸੀਂ ਨਾਨ ਆਰਗੈਨਿਕ ਫਾਰਮ ਦੇ ਵਿੱਚ ਕਰ ਰਹੇ ਹੋ। ਸਪਰੇਅ ਕਰਨੇ ਹੈਗੇ ਕੀੜਿਆਂ ਵਾਸਤੇ, ਉਹਦੀ ਵੀ ਇਹਦੇ ਵਿੱਚ ਅਸੀਂ ਜੋ ਕਰ ਰਹੇ ਹੈਗੇ ਲੋੜ ਨਹੀਂ ਪੈਂਦੀ ਹੈਗੀ। ਤੇ ਝਾੜ ਦੇ ਵਿੱਚ ਘੱਟੋ ਘੱਟ ਵਾਧਾ ਇਹਦੇ ਵਿੱਚ ਪੱਚੀ ਤੋਂ ਚਾਲੀ ਪਰਸੈਂਟ ਕੁਛ ਫਸਲਾਂ ਦੇ ਵਿੱਚ ਇੰਨਾ ਨਿਕਲਦਾ ਹੈਗਾ। ਤੇ ਜਿਹੜੀ ਪਾਣੀ ਦੀ ਲੋੜ ਹੈ, ਜੋ ਇਸ ਵੇਲੇ ਪੰਜਾਬ ਦੇ ਵਿੱਚ ਆਪਣਾ ਕਰ ਰਿਹਾ ਹੈਗਾ ਵੀ ਪਾਣੀ ਦਾ ਪੱਧਰ ਘੱਟ ਰਿਹਾ, ਤੋ ਅਸੀਂ ਇਹ ਦੇਖਿਆ ਹੈਗਾ ਵੀ ਤੀਹ ਤੋਂ ਚਾਲੀ ਪਰਸੈਂਟ ਪਾਣੀ ਤਾਂ ਘੱਟੋ ਘੱਟ ਇਹਦੇ ਵਿੱਚ ਬਚ ਬਚ ਜਾਏਗੀ।
ਤੁਹਾਡੇ ਹਿਸਾਬ ਦੇ ਨਾਲ ਅਸੀਂ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨੂੰ ਇਹ ਵਿਧੀ ਅਪਣਾਉਣ ਲਈ ਅਸੀਂ ਕਿਵੇਂ ਉਤਸ਼ਾਹਿਤ ਕਰ ਸਕਦੇ, ਕਿਵੇਂ ਅਸੀਂ ਉਹਨਾਂ ਨੂੰ ਨਾਲ ਜੋੜ ਸਕਦੇ ਹਾਂ ਆਪਣੇ?
ਦੇਖੋ, ਆਪਣੇ ਜਿਹੜੇ ਕਿਸਾਨ ਹੈਗੇ ਨੇ ਉਹ ਨਾਲ ਜੁੜਨ ਨੂੰ ਹਰ ਪਾਸੇ ਤਿਆਰ ਹੈ, ਕਿਉਂਕਿ ਪੰਜਾਬ ਦਾ ਕਿਸਾਨ ਜਿਵੇਂ ਮੈਂ ਦੇਖਿਆ ਹੈਗਾ ਵੀ ਸ਼ੁਰੂ ਤੋਂ ਹੀ ਮਿਹਨਤੀ ਬਹੁਤ ਜ਼ਿਆਦਾ ਹੈਗਾ। ਉਹਨਾਂ ਨੂੰ ਨਾਲ ਜੁੜਨ ਵਾਸਤੇ ਇੱਦਾਂ ਨਹੀਂ ਹੈਗਾ ਵੀ ਆਪਾਂ ਕੁਛ ਟੈਕਨੀਕ ਦੱਸਾਂਗੇ, ਗੱਲ ਇਹ ਵੀ ਆਪਾਂ ਨੂੰ ਪ੍ਰੈਕਟੀਕਲੀ ਉਹਨਾਂ ਦੇ ਜਿਵੇਂ ਫਾਰਮ ਦੇ ਉੱਤੇ ਕਰਕੇ ਇਹ ਦਿਖਾਉਣਾ ਪਊਗਾ ਵੀ ਵਾਕਈ ਝਾੜ ਦੇ ਵਿੱਚ ਜਾਂ ਉਹਨਾਂ ਦੀ ਆਮਦਨ ਦੇ ਵਿੱਚ ਮੈਂ ਕਹਾਂ ਵਾਧਾ ਹੋਣਾ ਚਾਹੀਦਾ। ਇੱਕ ਹੁੰਦਾ ਝਾੜ ਦੇ ਵਿੱਚ ਵਾਧਾ, ਇੱਕ ਹੁੰਦਾ ਖਰਚੇ ਘੱਟ ਕੇ ਆਪਾਂ ਉਹਨਾਂ ਨੂੰ ਕਿਵੇਂ ਵਧਾ ਕੇ ਦਿਖਾ ਸਕਦੇ ਹਾਂ। ਜੇ ਉਹਨਾਂ ਨੂੰ ਪ੍ਰੈਕਟੀਕਲ ਲੱਗੂਗਾ, ਫਿਰ ਤਾਂ ਉਹ ਹਰ ਚੀਜ਼ ਨੂੰ ਇੰਨੀ ਛੇਤੀ ਅਡੋਪਟ ਕਰਦੇ ਨੇ ਵੀ ਕਿਸੇ ਕੁਛ ਵੀ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ।